ਪੰਜਾਬ ਸਰਕਾਰ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਮੂਲ ਨਿਵਾਸੀ, ਜੈ ਮੂਲ ਨਿਵਾਸੀ। ਬਾਲ ਪਚਾਸੀ, ਮੂਲ ਨਿਵਾਸੀ, ਬਾਲ ਪਚਾਸੀ, ਮੂਲ ਨਿਵਾਸੀ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝੂਠੇ ਸਰਟੀਫਿਕੇਟ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਾਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਪੰਜਾਬ ਸਰਕਾਰ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼। ਸਾਰਿਆਂ ਨੇ ਬਾਹਾਂ ਖੜੀਆਂ ਕਰਕੇ ਤਗੜੇ ਹੋ ਕੇ ਜਿਹੜੀ ਆਵਾਜ਼ ਨਰਿੰਦਰ ਮੋਦੀ ਕੋਲ ਜਾਵੇ, ਈਵੀਐਮ ਹਟਾਓ, ਈਵੀਐਮ ਹਟਾਓ। ਸਾਡੇ ਖੱਟੜਾ ਸਾਹਿਬ ਬਾਂਹ ਨਹੀਂ ਖੜੀ ਕਰਦੇ ਤੇ ਸਾਡਾ ਹੌਸਲਾ ਨਹੀਂ ਬਣਦਾ। ਈਵੀਐਮ ਹਟਾਓ, ਈਵੀਐਮ ਹਟਾਓ, ਈਵੀਐਮ ਹਟਾਓ, ਈਵੀਐਮ ਹਟਾਓ। ਪੰਜਾਬ ਸਰਕਾਰ ਹੋਸ਼ ਮੇ ਆਓ, ਪੰਜਾਬ ਸਰਕਾਰ ਹੋਸ਼ ਮੇ ਆਓ।
ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਵੱਲੋਂ ਅੱਜ ਅਸੀਂ ਪੰਜਾਬ ਸਰਕਾਰ ਦਾ ਜਿਹੜਾ ਪਿੱਟ ਸਿਆਪਾ ਕਰ ਰਹੇ ਹਾਂ, ਝਾੜੂ ਦਾ ਜਿਹੜਾ ਹੈਗਾ ਫੂਕ ਕੇ ਅਸੀਂ ਆਪਦਾ ਰੋਸ ਜ਼ਾਹਰ ਕਰ ਰਹੇ ਹਾਂ, ਕਿਉਂਕਿ ਪਿਛਲੇ ਚਾਲੀ ਦਿਨ ਤੋਂ ਅਸੀਂ ਇੱਥੇ ਬੈਠੇ ਹਾਂ। ਸਰਕਾਰ ਦੇ ਇੱਕ ਵੀ ਨੁਮਾਇੰਦੇ ਨੇ ਸਾਡੇ ਪੰਜਾਬ ਦੇ ਐਸ ਸੀ ਬੀ ਸੀ ਸਮਾਜ ਦੀਆਂ ਮੰਗਾਂ ਦੇ ਪ੍ਰਤੀ ਕੋਈ ਵੀ ਉਹਨਾਂ ਨੇ ਹਾਂ ਪੱਖੀ ਹੁੰਗਾਰਾ ਨਹੀਂ ਦਿੱਤਾ ਗਾ। ਸੋ ਉਲਟਾ ਸਾਡੇ ਮੋਰਚੇ ਦੇ ਅਹਿਮ ਸਾਥੀ ਹੈ ਬਲਬੀਰ ਸਿੰਘ ਆਲਮਪੁਰ, ਉਹਨਾਂ ਤੇ ਇੱਕ ਨਜਾਇਜ਼ ਝੂਠਾ ਪਰਚਾ ਕਰਕੇ ਉਹਨਾਂ ਨੂੰ ਪੁਲਿਸ ਹਿਰਾਸਤ ਦੇ ਵਿੱਚ ਰੱਖਿਆ ਹੋਇਆ, ਜਿਸ ਦੇ ਰੋਸ ਵਜੋਂ ਅਸੀਂ ਅੱਜ ਇਹ ਝਾੜੂ ਫੂਕ ਰਹੇ ਹਾਂ। ਤੇ ਆਉਣ ਜੇਕਰ ਸਰਕਾਰ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਸੰਵਿਧਾਨਕ ਮੰਗਾਂ ਨਹੀਂ ਪੂਰੀਆਂ ਕੀਤੀਆਂ ਤਾਂ ਅਸੀਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਤਹਿਸੀਲਾਂ 'ਚ ਜਾ ਕੇ ਆਪਣੀਆਂ ਮੰਗਾਂ ਮਨਵਾਵਾਂਗੇ। ਤੇ ਸਾਡੇ ਸਾਥੀ ਆ ਜਿਹੜਾ ਬਲਵੀਰ ਸਿੰਘ ਆਲਮਪੁਰ, ਕਿਉਂਕਿ ਦੇਖੋ ਜਿਹੜੇ ਪੀਸੀ ਐਕਟ ਦੀ ਵਿਜੀਲੈਂਸ ਗੱਲ ਕਰ ਰਹੀ ਹੈ, ਉਹਦੇ ਵਿੱਚ ਧਾਰਾ ਸੱਤ ਦੇ ਤਹਿਤ ਤਾਂ ਉਹਨਾਂ ਨੇ ਪਰਚਾ ਕਰਤਾ, ਪਰ ਉਹਦੇ ਵਿੱਚ ਹੀ ਮੈਂ ਇਸੇ ਬਿੱਲ ਦੇ ਵਿੱਚ ਧਾਰਾ ਅੱਠ ਕਹਿ ਰਹੀ ਹੈ ਕਿ ਪਰ ਜੋ ਰਿਸ਼ਵਤ ਦੇ ਰਿਹਾ ਉਹ ਵੀ ਉਨਾ ਹੀ ਦੋਸ਼ੀ ਹੈ ਜਿੰਨਾ ਕਿ ਲੈਣ ਵਾਲਾ ਦੋਸ਼ੀ ਹੈ। ਸੋ ਜਿਹੜਾ ਵਿਜੀਲੈਂਸ ਦਾ ਇਹ ਇੱਕ ਇੱਕ ਪਾਸੜ ਰਵੱਈਆ ਵਾ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਤੇ ਅਸੀਂ ਵਿਜੀਲੈਂਸ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਇਹ ਗੱਲ ਕਹਿੰਦੇ ਹਾਂ ਕਿ ਜੇਕਰ ਤੁਸੀਂ ਐਕਟ ਲਾਉਣਾ ਵੀ ਆ ਤਾਂ ਧਾਰਾ ਅੱਠ ਦੇ ਤਹਿਤ ਉਹਨਾਂ ਤੇ ਵੀ ਲਾਓ, ਜੇਕਰ ਤੁਸੀਂ ਨਾ ਲਾਇਆ ਤਾਂ ਸਾਨੂੰ ਮਜਬੂਰ ਹੋ ਕੇ ਮਾਨਯੋਗ ਪੰਜਾਬ ਹਰਿਆਣਾ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਕੋਲ ਜਾ ਕੇ ਬੇਨਤੀ ਕਰਨੀ ਪੈਣੀ ਆ ਕਿ ਸਾਡੇ ਤੇ ਜੋ ਪੰਜਾਬ ਸਰਕਾਰ ਇੱਕ ਪਾਸੜ ਕਾਰਵਾਈ ਕਰ ਰਹੀ ਹੈ ਉਹਦਾ ਅਸੀਂ ਵਿਰੋਧ ਹੈ। ਇਸ ਕਰਕੇ ਜਿਹੜੀ ਅੱਠ ਧਾਰਾ ਦੇ ਤਹਿਤ ਉਹ ਜਿਹੜੇ ਲੋਕ ਕਲਪ੍ਰਿਟ, ਜਿਹੜੇ ਖੁਦ ਕਲਪ੍ਰਿਟ ਹੈ, ਜਿਹੜੇ ਖੁਦ ਐਸ ਸੀ ਰਿਜ਼ਰਵੇਸ਼ਨ ਦੇ ਚੋਰ ਨੇ, ਉਹ ਲੋਕ ਜਿਨ੍ਹਾਂ ਨੇ ਸਾਡੀਆਂ ਪੀੜ੍ਹੀਆਂ ਖਰਾਬ ਕਰਤੀਆਂ, ਉਹ ਲੋਕ ਜਿਨ੍ਹਾਂ ਨੇ ਸਾਡੇ ਬਹੁਤ ਸੰਵਿਧਾਨਕ ਹੱਕਾਂ ਤੇ ਡਾਕੇ ਮਾਰ ਰਿਹਾ, ਅੱਜ ਉਹ ਇੱਕ ਐਫ ਆਈ ਆਰ ਕਰਾ ਕੇ ਆਪਦੇ ਆਪ ਨੂੰ ਸਾਧ ਪੇਸ਼ ਕਰਨ ਦੀ ਕੋਸ਼ਿਸ਼ ਨਾ ਕਰਨ। ਉਹ ਚੋਰ ਆ, ਚੋਰ ਰਹਿਣਗੇ, ਕੋਈ ਗੱਲ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਉਹਨਾਂ ਨੂੰ ਦੱਸਾਂਗੇ ਕਿ ਅਸੀਂ ਕਿਹਦੇ ਵਾਰਸ ਹਾਂ।
ਸਿੰਘ ਸਾਹਿਬ, ਇਸ ਤੋਂ ਪਹਿਲਾਂ ਤੁਸੀਂ ਸੀਐਮ ਸਾਹਿਬ ਦੇ ਪੁਤਲੇ ਤੇ ਅਰਥੀ ਫੂਕ ਮੁਜ਼ਾਹਰੇ ਦਾ ਘੜੇ ਵੀ ਫੋੜੇ ਆ, ਉਹਨਾਂ ਚੀਜ਼ਾਂ ਨਾਲ ਤੁਹਾਡੀ ਗੱਲ ਦੀ ਆਵਾਜ਼ ਜਿਹੜੀ ਆ ਉਹਨਾਂ ਤੱਕ ਸੁਣਾਈ ਨਹੀਂ ਦਿੱਤੀ। ਹੁਣ ਝਾੜੂ ਫੂਕ ਕੇ ਲੱਗਦਾ ਤੁਹਾਡੀ ਗੱਲ ਉੱਥੇ ਤੱਕ ਜੀ ਆ ਵਿਰੋਧ, ਮਤਲਬ ਕਿ ਫਰਕ ਪਏਗਾ ਇਸ ਚੀਜ਼ ਦਾ?
ਦੇ ਦੇਖੋ ਗੱਲ ਗੱਲ ਇਹ ਹੈ, ਸਰਕਾਰ ਦੇ ਕੰਨ ਨਾ ਇੰਨੇ ਬੋਲੇ ਹੋ ਜਾਂਦੇ ਹੁੰਦੇ ਆ ਕਿ ਉਹਨਾਂ ਨੂੰ ਇੱਕ ਦੋ ਤਿੰਨ ਚਾਰ ਪੰਜ ਇੰਨੇ ਐਜੀ ਮਤਲਬ ਕਰਨ ਦੀ ਲੋੜ ਪੈਂਦੀ ਹੈ। ਅੱਜ ਦੀ ਡੇਟ ਦੇ ਵਿੱਚ ਜੋ ਮਹਾਰਾਜਾ ਬਣਿਆ ਹੋਇਆ, ਮਹਾਰਾਜਾ ਪੰਜਾਬ ਬਣਿਆ ਹੋਇਆ, ਜਿਹਨੂੰ ਆਪਾਂ ਸੰਵਿਧਾਨਕ ਤੌਰ ਤੇ ਮੁੱਖ ਮੰਤਰੀ ਕਹਿੰਦੇ ਆ, ਅੱਜ ਪੰਜਾਬ ਦੇ ਵਿੱਚ ਹਰ ਆਵਾਜ਼ ਜੋ ਪੰਜਾਬ ਪ੍ਰਤੀ ਹੈ, ਪੰਜਾਬੀਅਤ ਪ੍ਰਤੀ ਹੈ ਜਾਂ ਆਪਣੇ ਸਮਾਜ ਪ੍ਰਤੀ ਹੈ, ਕੋਈ ਵੀ ਬੰਦਾ ਆਵਾਜ਼ ਉਠਾਉਂਦਾ ਵਾ, ਉਹਨੂੰ ਪਰਚਿਆਂ ਦੀ ਜਿਹੜੀ ਹੈਗੀ ਆ ਉਹ ਤੋਹਫਾ ਦਿੱਤਾ ਜਾਂਦਾ ਵਾ। ਸੋ ਅੱਜ ਹੰਕਾਰ ਦੇ ਵਿੱਚ ਆ ਪੰਜਾਬ ਦੇ ਮੁੱਖ ਮੰਤਰੀ, ਕੋਈ ਗੱਲ ਨਹੀਂ, ਲੋਕ ਸਭਾ ਦੀਆਂ ਚੋਣਾਂ ਆਉਂਦੀਆਂ ਵਾ, ਇਹਦੇ ਵਿੱਚ ਸਾਡਾ ਪੰਜਾਬ ਦਾ ਐਸ ਸੀ ਬੀ ਸੀ ਸਮਾਜ ਇਹਨਾਂ ਦਾ ਹੰਕਾਰ ਤੋੜੂਗਾ ਤੇ ਲੋਕ ਸਭਾ ਚੋਣਾਂ ਤੋਂ ਬਾਅਦ ਇਹੀ ਸਾਰੇ ਲੋਕ ਇੱਥੇ ਤੁਹਾਨੂੰ ਡੰਡੌਤ ਕਰਦੇ, ਅਸੀਂ ਜੇ ਨਾ ਆਏ ਤਾਂ ਤੁਸੀਂ ਦੇਖ ਲਓ ਵੀ reservationchorfrhomorcha ਦੀ ਕਿੰਨੀ ਕੁ ਅਹਿਮੀਅਤ ਹੈ।
Thank you.
ਮੈਂ ਬਹੁਤ ਹੀ ਸਤਿਕਾਰਯੋਗ ਸਾਡੇ ਵੱਖ-ਵੱਖ ਆਗੂ ਸਾਹਿਬਾਨ ਧਰਨੇ ਤੇ ਪਹੁੰਚੇ ਨੇ ਤੇ ਜਿਵੇਂ ਐਸਸੀਬੀਸੀ ਮਹਾਂਪੰਚਾਇਤ ਵੱਲੋਂ ਪਿਛਲੇ ਉਨਤਾਲੀ ਚਾਲੀ ਦਿਨ ਤੋਂ ਧਰਨਾ ਚੱਲ ਰਿਹਾ, ਪਰ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਜਿਵੇਂ ਮੁੱਖ ਮੰਤਰੀ ਕਹਿੰਦਾ ਸੀ ਜਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਹਰ ਇੱਕ ਦਫ਼ਤਰ 'ਚ ਲਾਣੀ ਲਾਜ਼ਮੀ ਕਰਤੀ ਸੀ ਵੀ, ਪਰ ਲੇਕਿਨ ਉਹਨਾਂ ਦਾ ਜਿਹੜਾ ਦੰਦ ਖਾਣ ਦੇ ਹੋਰ ਨੇ, ਦਿਖਾਣ ਦੇ ਹੋਰ ਨੇ। ਅਸੀਂ ਹੀ ਉਸ ਭਗਵਾ ਉਸ ਸੰਵਿਧਾਨ ਦੇ ਮੁਤਾਬਕ ਅਸੀਂ ਹੱਕ ਮੰਗਦੇ ਨੇ, ਐਸਸੀ ਬੀਸੀ ਲੋਕ ਆਪਣੇ ਅਧਿਕਾਰ ਮੰਗਦੇ ਨੇ। ਉਹਨਾਂ ਵਾਸਤੇ ਜਿਵੇਂ ਕਿ ਡਾਕਟਰ ਦੀ ਆਲਮਵੀਰ ਦੀ ਗੱਲ ਕਰ ਲਈਏ, ਬਲਵੀਰ ਸਿੰਘ ਆਲਮਪੁਰ ਦੀ ਗੱਲ ਕਰ ਲਈਏ, ਵਿਜੀਲੈਂਸ ਨੇ ਬਹੁਤ ਛੇਤੀ ਉਹ ਪਰਚਾ ਕਿਸੇ ਦਬਾਅ ਪ੍ਰੈਸ਼ਰ ਤੇ ਦਿੱਤਾ। ਪਰ ਮੈਂ ਤੁਹਾਨੂੰ ਰਾਹੀਂ ਇਹ ਵੀ ਉਦਾਹਰਨਾਂ ਦੇਣਾ ਚਾਹੁੰਦਾ, ਮੇਰੇ ਕੋਲ ਵੀਹ ਕੰਪਲੇਂਟਾਂ ਇਹ ਵਿਜੀਲੈਂਸ ਨੂੰ ਦਿੱਤੀਆਂ ਹੋਣੀਆਂ, ਜਦਕਿ ਡਾਇਰੈਕਟਰ ਵਿਜੀਲੈਂਸ ਨੂੰ ਮਿਲ ਕੇ ਦੇ ਕੇ ਆਇਆ, ਜਿਹਦੇ 'ਚ ਪੂਰੇ ਪੰਜਾਬ ਦਾ ਇੱਕ ਅਰਬ ਰੁਪਏ ਦਾ ਘੁਟਾਲਾ ਸੀ ਬੀਪੀਐਲ ਦਾ। ਮੈਂ ਹਾਈ ਕੋਰਟ ਤੋਂ ਡਾਇਰੈਕਸ਼ਨਾਂ ਵੀ ਕਰਾਈਆਂ, ਸਾਰਾ ਕੁਝ ਕਰਾਇਆ, ਡਾਇਰੈਕਸ਼ਨਾਂ ਦੇ ਮੁਤਾਬਕ ਵੀ ਵਿਜੀਲੈਂਸ ਕਾਰਵਾਈ ਨਹੀਂ ਕਰਦੀ। ਪਰ ਇਹ ਛੋਟਾ ਜਿਹਾ ਇੱਕ ਪਰਚਾ ਵਿਜੀਲੈਂਸ ਨੇ ਜਿਹੜਾ ਦਬਾਅ ਨਾਲ ਕਰ ਦਿੱਤਾ। ਤੇ ਵਿਜੀਲੈਂਸ ਨੇ ਹੁਣ ਜਿਵੇਂ ਤੋਤਾ, ਜਿਵੇਂ ਕਿ ਉੱਥੇ ਜਦੋਂ ਕਾਰਵਾਈ ਹੁੰਦੀ ਹੈ ਦਿੱਲੀ ਕਿਸੇ ਕੇਜਰੀਵਾਲ ਤੇ ਕਿਸੇ ਤੇ ਹੁੰਦੀ, ਉਹ ਤਾਂ ਕਹਿੰਦੀ ਦਬਾਅ 'ਚ ਇੱਕ ਤੋਤਾ ਬਣ ਕੇ ਕੰਮ ਕਰ ਰਹੀ ਹੈ ਈਡੀ ਵਗੈਰਾ। ਇੱਥੇ ਦੱਸੋ ਕਿਹਦਾ ਤੋਤਾ ਬਣ ਕੇ ਕੰਮ ਕਰ ਰਹੀ ਹੈ? ਕੱਲ੍ਹ ਭਗਵੰਤ ਮਾਨ ਜੀ ਦੀ ਤੁਸੀਂ ਸਾਰਿਆਂ ਨੇ ਵੀਡੀਓ ਸੁਣੀ ਹੋਣੀ, ਆਪਣੇ ਪਰਿਵਾਰ ਬਾਰੇ ਦੱਸਦਾ, ਆਪਣੇ ਬੱਚੇ ਬਾਰੇ ਦੱਸਦਾ, ਆਪਣੀ ਘਰਵਾਲੀ ਦਾ ਬਾਰੇ ਦੱਸਦਾ, ਕਦੇ ਛੱਲਾ ਗਾਉਂਦਾ। ਮੈਂ ਭਗਵੰਤ ਮਾਨ ਜੀ, ਇਹ ਛੱਲਾ ਗਾਉਣ ਵਾਸਤੇ ਤੁਹਾਨੂੰ ਵੋਟਾਂ ਨਹੀਂ ਪਾਈਆਂ, ਬਾਨਵੇਂ ਲੋਕ ਚੁਣੇ, ਤੁਹਾਨੂੰ ਛੱਲਾ ਗਾਉਣ ਵਾਸਤੇ ਨਹੀਂ ਕਿਹਾ, ਤੁਹਾਨੂੰ ਆਪਣੀ ਘਰ ਵਾਲੀ ਦੇ ਵਾਸਤੇ ਦੱਸਣ ਵਾਸਤੇ ਨਹੀਂ। ਇਹ ਲੋਕਾਂ ਨੇ ਆਪਣੇ ਨਿਆਂ ਇਨਸਾਫ ਵਾਸਤੇ ਕਰਿਆ। ਅੱਜ ਜੇ ਪੰਜਾਬ 'ਚ ਚੱਲ ਰਿਹਾ ਜੰਗਲ ਰਾਜ ਚੱਲ ਰਿਹਾ, ਉਹ ਦਿਨ ਕਿਹੜਾ ਖਾਲੀ ਹੈ ਜਿਸ ਦਿਨ ਮਰਡਰ ਨਹੀਂ ਹੁੰਦਾ, ਕਤਲ ਨਹੀਂ ਹੁੰਦਾ, ਕ੍ਰਾਈਮ ਨਹੀਂ ਹੁੰਦੀ? ਇਸ ਸ਼ਰਾਬੀ ਮੁੱਖ ਮੰਤਰੀ ਨੇ ਰੰਗਲਾ ਪੰਜਾਬ ਬਣਾ ਰੰਗਲੇ ਪੰਜਾਬ ਦਾ ਨਾਂ ਦੇ ਕੇ ਇਹਨੂੰ ਕੰਗਲਾ ਪੰਜਾਬ ਬਣਾਤਾ। ਪਝੱਤਰ ਹਜ਼ਾਰ ਕਰੋੜ ਰੁਪਈਆ ਕਰਜ਼ਾ ਲੈ ਕੇ ਇਸ ਸ਼ਰਾਬੀ ਮੁੱਖ ਮੰਤਰੀ ਨੇ ਜਿਹੜਾ ਸਾਡੇ ਬਾਲ-ਬਾਲ ਲੋਕਾਂ ਦਾ ਬੰਨਤਾ। ਤੇ ਹੁਣ ਜਦੋਂ ਪਿੰਡਾਂ 'ਚ ਵਿਰੋਧ ਹੋਣ ਲੱਗਿਆ, ਪੰਚਾਇਤੀ ਚੋਣਾਂ ਆਈਆਂ, ਤੇ ਹੁਣ ਕੱਲ੍ਹ ਕੈਬਨਿਟ 'ਚ ਡਿਸਾਈਡ ਕਰਦੇ ਹਾਂ ਸਾਢੇ ਦਸ ਲੱਖ ਕਾਰਡ ਹੈ ਜਿਹੜਾ ਰਾਸ਼ਨ ਕਾਰਡ ਨੀਲਾ ਵੀ ਉਹ ਕੱਟਿਆ ਤੇ ਦੁਬਾਰੇ ਚਲਾਉਣ ਲੱਗੇ। ਪਰ ਜਿਹੜੇ ਅਧਿਕਾਰੀਆਂ ਨੇ ਬਿਨਾਂ ਵਜ੍ਹਾ ਕੱਟੇ ਹੈ, ਇੱਕ ਸਾਲ ਲੋਕਾਂ ਨੂੰ ਕਣਕ ਨਹੀਂ ਮਿਲੀ, ਉਹਨਾਂ ਅਧਿਕਾਰੀਆਂ ਦੇ ਖਿਲਾਫ ਕੀ ਕਾਰਵਾਈ ਕਰਦੇ ਆ? ਹੁਣ ਰਾਸ਼ਨ ਕਾਰਡ ਭਗਵੰਤ ਮਾਨ ਜੀ ਤੇਰੇ ਅਧਿਕਾਰੀ ਤੇਰੇ ਚਮਚੇ ਕੱਟਦੇ ਸੀ, ਹੁਣ ਤੇਰਾ ਰਾਸ਼ਨ ਕਾਰਡ ਲੋਕ ਲੋਕ ਸਭਾ ਚੋਣਾਂ 'ਚ ਕੱਟ ਦੇਣਗੇ, ਤੂੰ ਬਹੁਤਾ ਦੇਰ ਲੋੜ ਨਹੀਂ ਹੈ। ਅਸੀਂ ਇਹਦੇ ਵਿਰੋਧ 'ਚ ਅੱਜ ਚੌਂਕ ਤੇ ਜਾ ਕੇ ਝਾੜੂ ਫੂਕਾਂਗੇ ਤੇ ਹੋਰ ਵੀ ਜੋ ਕੋਈ ਰੋਸ ਪ੍ਰਦਰਸ਼ਨ ਕਰਨਾ ਪਿਆ ਉਹਦਾ ਅਸੀਂ ਕਰਾਂਗੇ, ਜਦੋਂ ਤੱਕ ਇਹ ਲੋਕਾਂ ਦੀਆਂ ਮੰਗਾਂ ਨਹੀਂ ਮੰਨਦੇ।
ਤੇ ਬਲਵੀਰ ਬਲਵੀਰ
ਸਾਡੀਆਂ ਜਿਹੜੇ ਐਸਸੀ ਬੀਸੀ ਜਿਹੜੇ ਲੋਕਾਂ ਨੇ ਜਾਅਲੀ ਸਰਟੀਫਿਕੇਟ ਬਣਾਏ ਉਹ ਰੱਦ ਕਰਕੇ ਉਹਨਾਂ ਦੇ ਖਿਲਾਫ ਐਫ ਆਈ ਆਰ ਨਹੀਂ ਕਰਦੇ, ਉਹਨਾਂ ਨੂੰ ਅਰੈਸਟ ਨਹੀਂ ਕਰਦੇ, ਉਦੋਂ ਤੱਕ ਜਿਹੜਾ ਹੈ ਮੋਰਚਾ ਚੱਲਦਾ ਰਹੂਗਾ ਤੇ ਸਾਡਾ ਸੰਘਰਸ਼ ਤੇਜ਼ ਹੁੰਦਾ ਜਾਊਗਾ।
ਬਲਵੀਰ ਸਿੰਘ ਆਲਮਪੁਰ ਦੇ ਮਾਮਲੇ ਦੇ ਬਾਰੇ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਜੋ ਕਾਰਵਾਈ ਹੋਈ ਹੈ?
ਉਸ ਵੀਰ ਨੇ ਜਿਹੜਾ ਸਭ ਤੋਂ ਪਹਿਲਾਂ ਪ੍ਰੋਫੈਸਰ ਹਰਨੇਕ ਸਿੰਘ ਜੀ, ਬਲਵੀਰ ਸਿੰਘ ਜੀ, ਇਹ ਦੋ ਚਾਰ ਬੰਦੇ ਸੀ ਗਿਣਵੇਂ ਚੁਣਵੇਂ ਜਿਨ੍ਹਾਂ ਕੋਲ ਦੋ ਚਾਰ ਕੰਪਲੇਂਟਾਂ ਸੀ, ਜਿਨ੍ਹਾਂ ਨੂੰ ਪਤਾ ਸੀ। ਉਸ ਵੀਰ ਨੇ ਇਸ ਮੋਰਚੇ ਦੀ ਅਗਵਾਈ ਕੀਤੀ ਸੀ, ਧਰਨਾ ਲਾਇਆ ਸੀ, ਉਹਨਾਂ ਨੇ ਸ਼ੁਰੂ ਕੀਤਾ ਸੀ, ਪਰ ਲੇਕਿਨ ਸਰਕਾਰ ਦੀ ਅੱਖ 'ਚ ਰੜਕਦਾ ਰਿਹਾ। ਜਿਹੜੇ ਸਿਆਸੀ ਲੋਕ ਨੇ ਜਾਂ ਪੋਲੀਟੀਕਲ ਲੋਕ ਨੇ, ਉਹਨਾਂ ਦੀ ਜਿਹੜਾ I S I S ਅਫਸਰ, ਪੀ ਸੀ ਐਸ ਅਫਸਰ, ਉਹਨਾਂ ਦੀ ਸਾਰੀ ਗੱਠ ਧੁੱਪ ਹੈ, ਉਹਨਾਂ ਦੇ ਭਾਈ ਭਤੀਜੇ ਨੇ, ਜਿਨ੍ਹਾਂ ਨੂੰ ਦਬਾਣ ਕਰਕੇ ਸਾਨੂੰ ਬਾਕੀ ਵੀ ਜਿਹੜੇ ਮੋਰਚੇ ਦੇ ਆਗੂ ਬੈਠੇ ਨੇ ਉਹਨਾਂ ਦਾ ਹੌਸਲੇ ਢਾਹ ਢਹਿ ਢੇਰੀ ਕਰਨ ਲਈ ਇੱਕ ਬਲਵੀਰ ਸਿੰਘ ਨੂੰ ਉਹਨਾਂ ਨੇ ਜਿਹੜਾ ਫੜ ਕੇ ਅੰਦਰ ਦੇਤਾ ਵੀ ਤਾਂ ਕਿ ਬਾਕੀ ਜਿਹੜੇ ਆ ਘਰੇ ਘਰ ਨੂੰ ਚਲੇ ਜਾਣਗੇ, ਉਹ ਨਹੀਂ ਬੋਲਣਗੇ। ਪਰ ਲੇਕਿਨ ਇਹ ਨਹੀਂ ਹੋਊਗਾ। ਉਸ ਬਲਵੀਰ ਸਿੰਘ ਦੇ ਪਰਚਾ ਦਰਜ ਕਰਕੇ ਇਹਨੇ ਹੋਰ ਦੋ ਸੌ, ਚਾਰ ਸੌ, ਪੰਜ ਸੌ ਬਲਵੀਰ ਸਿੰਘ ਜਾਗਦਾ ਕਰ ਲਿਆ, ਜਿਹੜਾ ਕਿ ਸੜਕਾਂ ਦੇ ਉਤਰਿਆ ਅੱਜ।
ਤੇ ਅਸੀਂ ਸਾਰੀ ਪ੍ਰੈਸ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਜਾਂ ਤਾਂ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਜੇਕਰ ਨਹੀਂ ਮੰਗਦੇ ਤਾਂ ਅਸੀਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੰਜਾਬ 'ਚ ਪੂਰੇ ਜਿਹੜਾ ਹੈ ਰੋਸ ਪ੍ਰਦਰਸ਼ਨ ਹੋਊਗਾ। ਹਰ ਇੱਕ ਜ਼ਿਲ੍ਹੇ 'ਚ ਸਾਡਾ ਸਮਾਜ ਬੈਠਿਆ, ਸਾਰੀ ਜਥੇਬੰਦੀਆਂ ਬੈਠੀਆਂ। ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਚਾਹੇ ਉਹ ਐਸਸੀ ਸੈੱਲ ਕਾਂਗਰਸ ਦਾ ਹੈ, ਚਾਹੇ ਐਸਸੀ ਸੈੱਲ ਬੀਜੇਪੀ ਦਾ, ਚਾਹੇ ਐਸਸੀ ਸੈੱਲ ਉਹ ਕਿਸੇ ਵੀ ਪਾਰਟੀ ਦਾ, ਅੱਜ ਕੇਵਲ ਤਾਂ ਕੇਵਲ ਸਮਾਜ ਸਮਾਜ ਦੀ ਲੜਾਈ ਹੈ, ਸਮਾਜ ਵਾਸਤੇ ਲੜੋ। ਸਾਰੇ ਹੀ ਜਿਹੜੇ ਆਗੂ ਬੈਠੇ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੀ ਜਲਦੀ ਲੜਾਈ ਲੜੋ ਤਾਂ ਕਿ ਸਾਡਾ ਨਿਆਂ ਇਨਸਾਫ ਮਿਲ ਸਕੇ।
ਓਪੀ ਇੰਦਲ ਐਡਵੋਕੇਟ।
ਕੀ ਕਹਿਣਾ ਚਾਹੋਗੇ ਸਰ, ਕਿਸ ਤਰ੍ਹਾਂ ਦੇ?
मैं तो इस मोर्चे का समर्थन के तौर पे यहाँ आता हूँ और सभी आगुओं को यहाँ welcome करता हूँ इस क्योंकि इस मोर्चे की जितनी भी मांगे हैं वो सभी संवैधानिक है, कॉन्स्टिट्यूशन है, न्याय संगत हैं।
ਜੀ। ਹੂੰ ਹੂੰ
अब एक एक छोटा सा उदाहरण देता हूँ कि यहाँ पंजाब में बीस परसेंट रिजर्वेशन है और आबादी उसमें कर दी अठत्तीस परसेंट, तो ये एक मजाक ही है ना रिजर्वेशन के साथ। भाई आप अगर आबादी के हिसाब से, कॉन्स्टिट्यूशन कहता है कि एससी को आबादी के हिसाब से रिजर्वेशन मिलेगी और यहाँ फिफ्टी परसेंट ही मिल रही है। हम तो आबादी अगर आज़ादी का प्रोपोर्शनेट देखें। और दूसरी बात है कि लॉ अफसरों की जो नियुक्ति है वो जनरल की तो वो कर देते हैं, एससी की रोक लेते हैं। ये
ऐसा क्यों क्यों मतलब पंजाब में इस तरह का वितकरा क्यों चल रहा है? एससी से क्या दुश्मनी है उनकी, क्या लगता है आपको?
देखिए देखिए इसमें पता क्या है कि कोई भी सरकार आए, कोई भी, हम ये नहीं कहते कि मान सरकार है, कोई भी सरकार आती है वो एससी के साथ वितकरा करती ही करती है।
सरकार का बेनिफिट क्या है?
पंजाब में भी ये एक प्रथा ही बन गई है और पूरे देश में ये मान के चलो कि हम एक आइसोलेटेड लोट है।
लेकिन बहुत सारे एससी एमएलए भी हैं और क्या कहते हैं वो भी हैं, ब्यूरोक्रेट्स भी, अफसर भी हैं, वो लोग क्यों नहीं आवाज़ उठाते, आप लोगों के हक में क्यों नहीं बात करते?
देखिए आज सारा आज सारा सिस्टम ना हाईजैक हुआ हुआ है।
उनकी क्या मजबूरी है?
जो पॉलिटिकल हैंड है ना वो ज़्यादा मजबूत हो गए हैं आजकल। वो लोगों को जो हमारे लोग हैं उनके ऊपर या तो उनको ऐसी जगह लगाएंगे जहां उनका कोई पर्पज नहीं है, मतलब कि अफसर लगाने का, या अगर कोई लगाएगा तो वो ये सोच के लगाएगा कि ये इसकी कलम मेरे कहने से चले। देखिए हमारे अंदर अपनी भी कमी है, मैं ये नहीं कहता कि हमारे एमएलए या आईएएस आईपीएस अफसर समाज के साथ नहीं खड़े होते, ये हमारा दुर्भाग्य है, इसमें और ज़्यादा मैं कुछ नहीं बोलूँगा। क्योंकि
पंजाब में लॉ एंड ऑर्डर के बारे में क्या कहना चाहोगे आप?
पंजाब में लॉ ऑर्डर तो देखिए कि आजकल हर रोज़ आप देखो एक्सीडेंट कितने बढ़ गए, और ये जो चोरी है, चोरी है और ये चिट्टा है जिसको ड्रग कहते हैं वो कितना बिकना शुरू हो गया। मतलब कि लोगों के बच्चे, यंग बच्चे।
दो हज़ार चौबीस में आम आदमी पार्टी को लोग, क्या पंजाब के लोग दोबारा से उस चीज़ में ले आएंगे लगता है?
मेरे ख्याल से तो जिस तरह से हमारे साथ झाड़ू दिखा करके, बाबा साहब को दिखा करके जो धोखा किया है, अब दोबारा हम इस धोखे में आने वाले नहीं हैं।
पंजाब सरकार ने नई सुरक्षा सड़क सुरक्षा स्कीम चालू की है, इस बारे में आप क्या कहना चाहोगे? भगवंत मान ने कल अनाउंसमेंट किया, वो सही है? सुरक्षा क्या लोगों के लिए वो फायदेमंद होगी?
देखिए, ये तो प्रैक्टिकल क्या होता है इसमें, इसकी आउटपुट अभी नहीं आई है, तो कल ही तो घोषणा की है। हम तो ये कह रहे हैं कि इसके लिए स्कीम ले आओ ना, स्कीम के साथ साथ उसका इम्प्लीमेंटेशन भी होना चाहिए ना।
राइट सर, ठीक।
हाँ।
ਐਸਸੀਬੀਸੀ ਪੰਚਾਇਤ ਵੱਲੋਂ ਜੋ ਇੱਥੇ ਸੱਤ ਫੇਜ਼ ਦੀਆਂ ਲਾਈਟਾਂ ਦੇ ਉੱਤੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ, ਉਹਦੇ ਵਿੱਚ ਅੱਜ ਅਸੀਂ, ਕਿਉਂਕਿ ਸਰਕਾਰ ਨੇ ਸਾਡੇ ਆਗੂ ਦੇ ਉੱਤੇ ਬਲਬੀਰ ਬਲਵੀਰ ਸਿੰਘ ਜੀ ਆਲਮਪੁਰ ਦੇ ਉੱਤੇ ਝੂਠੀ ਐਫ ਆਈ ਆਰ ਦਰਜ ਕਰਕੇ ਉਹਨਾਂ ਨੂੰ ਜਿਹੜਾ ਅੰਦਰ ਧੱਕਿਆ ਹੋਇਆ, ਔਰ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਬਿਨਾਂ ਸ਼ਰਤ ਉਹਨਾਂ ਤੇ ਜੋ ਝੂਠੀ ਐਫ ਆਈ ਆਰ ਹੈ ਉਹ ਕੈਂਸਲ ਕਰਕੇ ਉਹਨਾਂ ਨੂੰ ਰਿਹਾ ਕਰਿਆ ਜਾਵੇ। ਅਗਰ ਰਿਹਾ ਨਹੀਂ ਹੁੰਦਾ, ਜਿਹੜੇ ਬਲਬੀਰ ਸਿੰਘ ਵਰਗੇ ਜੁਝਾਰੂ ਆਗੂ ਸਾਡੇ ਅੱਜ ਪਿੰਡਾਂ 'ਚ ਬੈਠੇ ਆ, ਜਦੋਂ ਇਹ ਖਬਰ ਪਿੰਡਾਂ ਵਿੱਚ ਫੈਲੀ, ਬਲਬੀਰ ਸਿੰਘ ਵਰਗੇ ਸੈਂਕੜੇ ਹੀ ਹੋਰ ਨੌਜਵਾਨ ਪੈਦਾ ਹੋ ਗਏ, ਜਿਹਦੇ ਨਾਲ ਸਰਕਾਰ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਨੂੰ ਆਪਣੀ ਜਿਹੜੀ ਜ਼ਮੀਨ ਹੈ ਉਹ ਤਰਾਸ਼ਣੀ ਪਊਗੀ। ਇਸ ਕਰਕੇ ਅੱਜ ਅਸੀਂ ਇੱਥੇ ਜਿਹੜਾ ਝਾੜੂ ਫੂਕ, ਸਰਕਾਰ ਦਾ ਜਿਹੜਾ ਚੋਣ ਨਿਸ਼ਾਨ ਝਾੜੂ ਹੈ, ਉਹ ਝਾੜੂ ਫੂਕ ਮੁਜ਼ਾਹਰਾ ਅਸੀਂ ਹੁਣੇ ਕਰਨ ਜਾ ਰਹੇ ਹਾਂ, ਔਰ ਸਰਕਾਰ ਨੂੰ ਦੁਬਾਰਾ ਫੇਰ ਇਹ ਬੇਨਤੀ ਕਰਦੇ ਹਾਂ ਔਰ ਅਪੀਲ ਕਰਦੇ ਹਾਂ, ਇਸ ਗੱਲ ਦੀ ਚੇਤਾਵਨੀ ਵੀ ਦਿੰਦੇ ਹਾਂ ਕਿ ਸਾਡੇ ਸਬਰ ਨੂੰ ਨਾ ਪਰਖੋ, ਕਿਉਂਕਿ ਮੌਸਮ ਵੀ ਖੁੱਲ੍ਹ ਗਿਆ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਤੁਹਾਡੇ ਸਰਕਾਰੀ ਐਮ ਐਲ ਏ ਹੈ, ਉਹ ਐਮ ਐਲ ਏ ਜਿਹੜੇ ਪਿੰਡਾਂ 'ਚ ਜਾਣਗੇ ਤਾਂ ਸਾਡੇ ਲੋਕ ਖੜ੍ਹੇ ਹੋ ਕੇ ਉਹਨਾਂ ਨੂੰ ਪਿੰਡਾਂ 'ਚ ਵੜਨਾ ਉਹਨਾਂ ਦਾ ਬੰਦ ਕਰ ਦੇਣਗੇ। ਤਾਂ ਤੁਸੀਂ ਤਾਂ ਇਲੈਕਸ਼ਨਾਂ ਜਿੱਤ ਕੇ ਸੈਂਟਰ ਦੀਆਂ ਸਰਕਾਰਾਂ ਬਣਾਉਣ ਦੀਆਂ ਗੱਲਾਂ ਕਰਦੇ, ਕਿਤੇ ਇਹ ਨਾ ਹੋਵੇ ਕਿ ਜਿਹੜੀ ਤੁਹਾਡੀ ਪਿਛਲੀ ਸਰਕਾਰ ਬਣੀ ਹੋਈ ਹੈ ਇਹ ਵੀ ਤੁਹਾਡੇ ਹੱਥ ਤੋਂ ਜਾਂਦੀ ਰਹੇ। ਮੈਂ ਤਾਂ ਇੰਨਾ ਹੀ ਕਹਿੰਦਾ ਹੋਇਆ ਔਰ ਤਾਂ ਪ੍ਰੈਸ ਮੀਡੀਆ ਦਾ ਬਹੁਤ ਧੰਨਵਾਦ ਕਰਦਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਪੰਜਾਬ ਸਰਕਾਰ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਡਾ ਇੱਕ, ਸਾਡਾ ਇੱਕ, ਸਾਡਾ ਇੱਕ, ਸਾਡਾ ਇੱਕ, ਸਾਡਾ ਇੱਕ, ਸਾਡਾ ਇੱਕ।
ਹੋਸ਼ ਮੇ ਆਓ, ਹੋਸ਼ ਮੇ ਆਓ। ਪੰਜਾਬ ਸਰਕਾਰ ਮੁਰਦਾਬਾਦ,
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ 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 ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਰਿਜ਼ਰਵ ਤੋਂ ਜਿੱਤੇ ਹੋਏ ਛੱਤੀ ਤੋਂ ਵੱਧ ਐਮਐਲਏ ਨੇ, ਇੱਕ ਵੀ ਐਮਐਲਏ ਉਰੇ ਆ ਕੇ ਨਹੀਂ ਖੜਿਆ। ਅਸੀਂ ਜਲਦੀ ਜਲਦੀ ਇਹਨਾਂ ਐਮਐਲਏ ਦਾ, ਜਿਹੜੇ ਰਿਜ਼ਰਵ ਸੀਟਾਂ ਤੋਂ ਆਏ ਨੇ, ਉਹਨਾਂ ਦਾ ਬਾਈਕਾਟ ਕਰਾਂਗੇ, ਉਹਨਾਂ ਨੂੰ ਅਕਲ ਦੇਵਾਂਗੇ। ਪੰਜਾਬ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਨੂੰ ਸਾਡੀ ਅਪੀਲ ਹੈ, ਸੱਤ ਫੇਸ ਦਾ ਜਿਹੜਾ ਚੌਂਕ ਹੈ ਅੰਬ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ, ਇਹ ਰਾਜਨੀਤੀ ਦਾ ਕੇਂਦਰ ਹੈ। ਸਾਡੇ ਵੀਰ ਸੀਆਈਡੀ ਵਾਲੇ ਸਾਡੀਆਂ ਫੋਟੋਆਂ ਖਿੱਚ ਰਹੇ ਨੇ, ਸਾਨੂੰ ਪਤਾ ਹੈ। ਅਸੀਂ ਸਾਰੀਆਂ ਝੂਠੀਆਂ ਐਫ ਆਈ ਆਰ ਦਾ ਡਟ ਕੇ ਮੁਕਾਬਲਾ ਕਰਾਂਗੇ। ਸਾਡੇ ਕੋਲ ਓਪੀ ਇੰਦਲ ਜੀ, advocate, Punjab and Haryana high court ਤੋਂ ਆਏ ਹੋਏ ਨੇ। ਸਾਡੇ ਕੋਲ ਸਮੁੱਚਾ ਸਮਾਜ ਆਇਆ ਹੋਇਆ, ਸਾਰੀ ਲੀਡਰਸ਼ਿਪ ਹੈ। ਟਾਂਕ ਸਾਹਿਬ ਖੜੇ ਆ, ਪਮਾਲੀ ਜੀ ਖੜੇ ਆ, ਗੁਰਦੀਪ ਪਾਂਧੀ ਜੀ, ਭਾਟੀਆ ਜੀ, ਰਾਣਾ ਜੀ, ਬਲਜੀਤ ਸਿੰਘ ਕਕਰਾਲੀ ਜੀ, ਸਰਦਾਰ ਕੁਮਰਾ ਸਾਹਿਬ ਜੀ, ਸਾਡੇ ਖਾਸ ਕਰਕੇ ਖੰਡਾ ਜੀ, ਆਲਮਪੁਰ ਜੀ ਦਾ ਸਾਰਾ ਪਰਿਵਾਰ, ਬਲਬੀਰ ਸਿੰਘ ਆਲਮਪੁਰ ਦੇ ਮਾਤਾ ਜੀ, ਉਹਨਾਂ ਦਾ ਸਾਰਾ ਪਰਿਵਾਰ, ਉਹਨਾਂ ਦੀ ਪੰਚਾਇਤ, ਨਗਰ ਸਾਰੇ ਆਏ ਨੇ। ਅਸੀਂ ਇਹਨਾਂ ਦੇ ਨਾਲ, ਸਮੁੱਚਾ ਮੋਰਚਾ ਨਾਲ, ਲਖਵੀਰ ਸਿੰਘ ਬਡਾਲਾ ਜੀ ਅਤੇ ਉਹਨਾਂ ਦਾ ਪਰਿਵਾਰ, ਗੁਰਬਖਸ਼ ਸਿੰਘ ਪਠੋਈ ਜੀ, ਯੋਧਾ ਜੀ, ਹੋਰ ਸਮੂਹ ਸਾਰੇ ਸਾਥੀ, ਜੇ ਕਿਸੇ ਦਾ ਨਾਂ ਨਾ ਲੈ ਸਕੀਏ ਮਾਫੀ ਮੰਗਦੇ ਆ। ਆਲਮਪੁਰ ਦੇ ਪਰਿਵਾਰ ਨੂੰ ਇਸ ਚੌਕ ਤੋਂ ਖੜ ਕੇ ਮੁੱਖ ਮੰਤਰੀ ਪੰਜਾਬ ਨੂੰ ਇੱਥੋਂ ਚੇਤਾਵਨੀ ਦਿੰਦੇ ਆ। ਇਧਰਲੇ ਪਾਸੇ ਵਿਜੀਲੈਂਸ ਦਾ ਦਫ਼ਤਰ ਹੈ ਕੁੰਬੜੇ ਪਿੰਡ ਦੇ ਵਿੱਚ, ਉਹਨੂੰ ਵੀ ਚੇਤਾਵਨੀ ਹੈ, ਜਿਨ੍ਹਾਂ ਨੇ ਝੂਠੇ ਪਰਚੇ ਕੀਤੇ ਨੇ। ਆਉਣ ਵਾਲੇ ਸਮੇਂ 'ਚ ਅਸੀਂ ਵਕੀਲ ਸਾਹਿਬ ਨੂੰ ਬੇਨਤੀ ਕਰਾਂਗੇ, ਇੰਦਰ ਸਾਹਿਬ ਨੂੰ, ਸਾਰੇ ਇਹਨਾਂ ਨੂੰ ਹਾਈ ਕੋਰਟ ਦੇ ਉੱਤੇ ਇਹਨਾਂ ਨੂੰ ਘੜੀਸਾਂਗੇ। ਇਹ ਝੂਠੇ ਜਿਨ੍ਹਾਂ ਨੇ ਐਫ ਆਰ ਦਰਜ ਕੀਤੀ ਹੈ, ਇਹਨਾਂ ਦੇ ਐਸਸੀ ਐਸਟੀ ਐਕਟ ਵੀ ਲਵਾਵਾਂਗੇ। ਸੋ ਅੱਜ ਦੇ ਦਿਨ ਦੇ ਉੱਤੇ ਜਿਹੜਾ ਝਾੜੂ ਫੂਕ ਮੁਜ਼ਾਹਰਾ ਸੀ, ਇਹ ਬੜਾ ਕਾਮਯਾਬ ਹੋਇਆ, ਸਾਬਤ ਹੋਇਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੋਂ ਡਟ ਕੇ ਮੁਕਾਬਲਾ ਕਰਾਂਗੇ। ਹੁਣ ਸਾਡੇ ਤੇ ਇੰਦਰ ਵੀ ਮਿਹਰਬਾਨ ਹੋ ਗਿਆ, ਮੌਸਮ ਖੁੱਲ ਗਿਆ ਹੁਣ। ਇਸ ਕਰਕੇ ਅਸੀਂ ਪਿੰਡ ਪਿੰਡ ਤੋਂ ਇਸ ਮੋਰਚੇ ਨੂੰ ਮਜ਼ਬੂਤ ਕਰਾਂਗੇ। ਇੱਥੋਂ ਕਸਮ ਖਾ ਕੇ ਤੁਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ, ਹਰਿਆਣਾ, ਨਾਰਥ ਇੰਡੀਆ ਦੇ ਅੰਦਰ ਇਹ ਸਾਂਝਾ ਮੋਰਚਾ ਤਰੱਕੀ ਕਰੇਗਾ, ਕਿਉਂਕਿ ਮੌਸਮ ਵੀ ਖੁੱਲ ਗਿਆ, ਸਾਡੀ ਤਿਆਰੀ ਵੀ ਹੋ ਗਈ। ਸਾਰੀਆਂ ਸੰਗਤਾਂ ਦਾ ਧੰਨਵਾਦ।